ਮਿਸ ਕਰਦੇ ਹੋ ਉਹ ਚੀਜ਼ ਨੂੰ ਵੀ ਸ਼ਾਇਦ ਕਿਤੇ ਡੈਡੀ ਨੇ ਬੁੱਕਲ ਚ ਲਿਆ ਹੁੰਦਾ?
ਕਾਕਾ, ਮੈਂ ਆਪਦੇ ਫਾਦਰ ਦੀ ਡੈੱਡ ਬੋਡੀ ਦੀ ਛਾਤੀ ਤੇ ਸਿਰ ਰੱਖ ਕੇ ਦੇਖਿਆ ਸੀ। It was last time, ਉਦੋਂ ਨੂੰ ਬੀਤ ਗਿਆ ਸੀ। ਪਹਿਲੀ ਵਾਰੀ ਮੈਂ ਇਹ ਨੇੜਤਾ ਇਹ ਯਾਦ ਕੀਤੀ ਹੈ। ਸਾਨੂੰ ਸਾਡੇ ਪਿਓ ਨੇ ਕਦੇ ਇਸ ਤਰ੍ਹਾਂ ਹੱਥ ਲਾ ਕੇ ਪਿਆਰ ਨਹੀਂ ਕੀਤਾ। ਮੇਰੇ ਮਨ 'ਚ ਇਹ ਗੈਪ, ਨੈਵਰ ਨੈਵਰ।
ਕਦੇ ਵੀ ਨਹੀਂ? ਕਦੇ ਜੱਫੀ ਪਾ ਲਈ ਹੋਵੇ?
ਜੱਫੀ ਤਾਂ ਬਹੁਤ ਦੂਰ ਦੀ ਗੱਲ ਹੈ ਕਾਕਾ। ਮੈਂ ਇੱਕ ਵਾਰੀ ਫਸਟ ਆਈ ਸੀ, ਮੇਰੇ ਬਾਪੂ ਜੀ, ਉਹਨਾਂ ਦੇ ਹੱਥ 'ਚ ਰੈਕੇਟ ਸੀਗਾ ਜਿਹੜਾ ਬੈਡਮਿੰਟਨ ਵਾਲਾ।
ਬੈਡਮਿੰਟਨ? ਅੱਛਾ।
ਉਹਨਾਂ ਨੇ ਰੈਕੇਟ ਮੇਰੇ ਸਿਰ ਤੇ ਰੱਖ ਕੇ ਕਿਹਾ ਸੀ, ਸ਼ਾਬਾਸ਼।
ਅੱਛਾ, ਰੈਕੇਟ ਦੇ ਨਾਲ ਸਿਰ ਪਲੋਸ ਕੇ ਕਿਹਾ ਸੀ ਸ਼ਾਬਾਸ਼।
ਰੈਕੇਟ ਨਾਲ ਕਿਹਾ ਸੀ। ਮੇਰਾ ਜੀ ਕਰਦਾ ਸੀ ਕਿ ਉਹ ਆਪਦਾ ਹੱਥ ਮੇਰੇ ਸਿਰ ਤੇ ਧਰ ਦੇ।
ਹੂੰ
ਅੱਜ ਤੋਂ ਨਾ ਤੇਈ ਸੌ ਸਾਲ ਪਹਿਲਾਂ ਚਾਣਕਿਆ ਨੇ ਇੱਕ ਗੱਲ ਕਹੀ ਸੀ, ਤੇਈ ਸੌ ਸਾਲ ਪਹਿਲਾਂ ਉਹਨੇ ਕਿਹਾ ਸੀ, ਪੰਜ ਸਾਲ ਤੱਕ ਬੱਚੇ ਨੂੰ ਮਾਂ ਦੀ ਗੋਦ ਦੀ ਲੋੜ ਹੁੰਦੀ ਹੈ, ਲਾਡ ਦੀ ਲੋੜ ਹੁੰਦੀ ਹੈ, ਪਿਆਰ ਦੀ ਲੋੜ ਹੁੰਦੀ ਹੈ, ਨਿੱਘ ਦੀ ਲੋੜ ਹੁੰਦੀ ਹੈ। ਪੰਜ ਤੋਂ ਤੇਰਾਂ ਤੱਕ ਘੂਰ ਦੀ ਲੋੜ ਹੁੰਦੀ ਹੈ।
ਹੂੰ
ਮੈਨੂੰ ਯਾਦ ਹੈ, ਸਾਨੂੰ ਤਾਂ ਬੀਰ ਦੇ ਜੂਠੇ ਭਾਂਡਿਆਂ 'ਚ ਰੋਟੀ ਦਿੱਤੀ ਜਾਂਦੀ ਸੀ, ਕਿਉਂਕਿ ਕੁੜੀਓ, ਤੁਸੀਂ ਕੁੜੀ ਹੋ।
ਉਹ ਕਿਉਂ? ਅੱਛਾ,
ਸਾਨੂੰ ਦੇਸੀ, ਹਾਂ, ਦੇਸੀ ਘਿਓ ਨਹੀਂ ਪਾਇਆ ਜਾਂਦਾ ਸੀ, ਦੁੱਧ 'ਚ ਪਾਣੀ ਪਾ ਕੇ ਦਿੱਤਾ ਜਾਂਦਾ ਸੀ।
ਵੀ ਤੁਸੀਂ ਜੂਠੇ ਭਾਂਡੇ 'ਚ ਹੀ ਖਾਓਗੇ। ਵੀ ਸਖਤੀਆਂ ਤਾਂ ਤੁਹਾਡੇ ਨਾਲ ਵੀ ਫਿਰ ਹੋਈਆਂ।
ਬਹੁਤ ਜ਼ਿਆਦਾ ਸਖਤੀ, ਮੈਂ ਤਾਂ ਕਹਿੰਦੀ ਹਾਂ ਵੀ ਉਹ ਵੀ ਸਖਤੀਆਂ ਗਲਤ ਸੀ। ਉੱਥੇ ਸਾਡੀ ਸਪੇਸ ਹੈ ਨਹੀਂ ਸੀ, ਸਾਡੇ ਲਈ ਸਾਹ ਲੈਣ ਨੂੰ ਵੀ ਥਾਂ ਨਹੀਂ ਸੀ। ਪੈਰ ਪੈਰ ਤੇ ਕਿਹਾ ਜਾਂਦਾ ਸੀ, ਦੇਖ ਕਿਵੇਂ ਹੱਸਦੀ ਹੈ, ਦੇਖ ਕਿਵੇਂ ਬੈਠਦੀ ਹੈ, ਦੇਖ ਕਿਵੇਂ ਤੁਰਦੀ ਹੈ। ਇਹ ਗੱਲਾਂ ਵਾਰ-ਵਾਰ ਸੁਣਨ ਨੂੰ ਮਿਲਦੀਆਂ ਸੀ।